ਨੇ। ਜੀ ਹਾਂ, ਆਜ਼ਾਦ ਉਮੀਦਵਾਰ ਅਨੁਰਾਗ ਦਲਾਲ ਦੀ ਅੱਜ ਜਿੱਤ ਹੋਈ ਹੈ। PU ਦੇ ਸਟੂਡੈਂਟ ਕੌਂਸਲ ਪ੍ਰਧਾਨ ਬਣੇ ਨੇ ਅਨੁਰਾਗ ਦਲਾਲ। NSUI ਦੇ ਅਰਚਿਤ ਗਰਗ ਉਪ ਪ੍ਰਧਾਨ ਬਣਾਏ ਗਏ ਨੇ ਤੇ INSO ਦੇ ਵਿਨੀਤ ਯਾਦਵ ਸਕੱਤਰ ਚੁਣੇ ਗਏ ਨੇ। ABVP ਦੇ ਜਸਵਿੰਦਰ ਰਾਣਾ ਜੁਆਇੰਟ ਸਕੱਤਰ। ਪੰਜਾਬ ਯੂਨੀਵਰਸਿਟੀ ਨੂੰ ਨਵਾਂ ਪ੍ਰਧਾਨ ਮਿਲ ਗਿਆ ਤੇ ਇਸ ਦੇ ਨਾਲ ਹੀ ਪੂਰਾ ਪੈਨਲ ਚੁਣ ਲਿਆ ਗਿਆ। ਤਸਵੀਰਾਂ ਜਸ਼ਨ ਦੀਆਂ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਤੁਸੀਂ ਵੇਖ ਪਾ ਰਹੇ ਹੋ। ਜੀ ਹਾਂ, ਅੱਜ ਇੱਥੇ ਜਸ਼ਨ ਮਨਾਏ ਗਏ ਔਰ ਵੱਡੀ ਗੱਲ ਹੈ ਕਿ ਜੋ ਸ਼ਖਸ ਪ੍ਰਧਾਨ ਚੁਣਿਆ ਗਿਆ, ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ। ਜੀ ਹਾਂ, ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਵਾਲੇ ਇੱਕ ਸਟੂਡੈਂਟ ਦੀ ਅੱਜ ਇੱਥੇ ਵੱਡੀ ਜਿੱਤ ਵੇਖਣ ਨੂੰ ਮਿਲੀ ਹੈ। ABVP ਦੇ ਜਸਵਿੰਦਰ ਰਾਣਾ ਜੁਆਇੰਟ ਸੈਕਟਰੀ ਚੁਣੇ ਗਏ ਨੇ। ਇਸ ਦੇ ਨਾਲ ਹੀ ਪੰਜਾਬ ਯੂਨੀਵਰਸਿਟੀ ਨੂੰ ਨਵਾਂ ਪ੍ਰਧਾਨ ਵੀ ਮਿਲ ਚੁੱਕਿਆ ਹੈ। ਜੀ ਹਾਂ, ਅੱਜ ਸਟੂਡੈਂਟ ਕੌਂਸਲ ਚੋਣਾਂ ਦੇ ਨਤੀਜੇ ਆਏ ਨੇ। ਇਸ ਤੋਂ ਬਾਅਦ ਦੇਰ ਸ਼ਾਮ ਨਤੀਜੇ ਜਿਹੜੇ ਘੋਸ਼ਿਤ ਕੀਤੇ ਗਏ, ਉਸ ਤੋਂ ਬਾਅਦ ਇੱਥੇ ਜਸ਼ਨ ਦਾ ਮਾਹੌਲ ਵਿਖਾਈ ਦਿੱਤਾ। ਆਜ਼ਾਦ ਉਮੀਦਵਾਰ ਅਨੁਰਾਗ ਦਲਾਲ ਦੀ ਵੱਡੀ ਜਿੱਤ ਹੋਈ ਹੈ। ਜੀ ਹਾਂ, ਵੱਡੇ ਮਾਰਜਨ ਦੇ ਨਾਲ ਇੱਥੇ ਜਿੱਤੇ ਨੇ ਅਨੁਰਾਗ ਦਲਾਲ ਤੇ ਉਸ ਤੋਂ ਬਾਅਦ ਵਿਜੇ ਜਲੂਸ। ਜੀ ਹਾਂ, ਪੰਜਾਬ ਯੂਨੀਵਰਸਿਟੀ ਦਾ ਇਹ ਪ੍ਰਸਿੱਧ ਵਿਜੇ ਜਲੂਸ, ਸਟੂਡੈਂਟ ਕੌਂਸਲ ਦੀਆਂ ਚੋਣਾਂ ਤੋਂ ਬਾਅਦ ਇਹ ਵਿਕਟਰੀ ਮਾਰਚ ਕੱਢਿਆ ਜਾਂਦਾ, ਜਿਸ ਦੇ ਵਿੱਚ ਜੋ ਵਿਕਟੋਰੀਅਸ ਹੁੰਦੇ ਨੇ, ਜੋ ਜੇਤੂ ਹੁੰਦੇ ਨੇ, ਉਹ ਓਪਨ ਜਿਪਸੀ ਦੇ ਵਿੱਚ, ਓਪਨ ਕਾਰ ਦੇ ਵਿੱਚ ਬੈਠ ਕੇ ਇੱਥੇ ਵਿਕਟਰੀ ਜਲੂਸ ਦੇ ਵਿੱਚ ਹਿੱਸਾ ਲੈਂਦੇ ਨੇ। ਤਸਵੀਰਾਂ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਦੀਆਂ।
ਵਿੱਚ ਅਨੁਰਾਗ ਦਲਾਲ ਨੇ ਆਪਣੀ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ। ਸਾਡੇ ਨਾਲ ਕਿਸ ਤਰੀਕੇ ਨਾਲ ਦੇਖ ਰਹੇ ਹੋ ਜਿੱਤ ਨੂੰ? ਅਨੁਰਾਗ ਦਲਾਲ, ਕਿਸ ਤਰੀਕੇ ਨਾਲ ਦੇਖ ਰਹੇ ਹੋ ਜਿੱਤ?
मैं इस यूनिवर्सिटी के लिए काम करूंगा और स्टूडेंट के लिए, हित के लिए काम करने की मेरी सबसे बड़ी प्रेफरेंस रहेगी।
स्टूडेंट्स को लिए क्या बोलोगे? आपने बहुत सारे स्टूडेंट हैं आपके।
स्टूडेंट्स के लिए ही मैं भी एक खुद स्टूडेंट हूँ, तो एक स्टूडेंट की प्रॉब्लम को समझ सकता हूँ, तो मैं उनके लिए बहुत जल्दी से अच्छे से काम, जितने भी मेरे से रिलेटेड।
ਆਜ਼ਾਦ ਜਿੱਤੇ ਹੋ, ਕਿੰਨੀ ਕੁ ਖੁਸ਼ੀ ਹੈਗੀ? ਕਿਉਂਕਿ ਆਜ਼ਾਦ ਜਿੱਤਣਾ ਬਹੁਤ ਔਖਾ ਹੁੰਦਾ ਹੈ।
बहुत औखा ਹੁੰਦਾ जी, बहुत औखा। मैंने एक एक बच्चे से जाके इंटरेक्शन करी, क्यों यहाँ से बाहर के आपने देखा भी होगा कि कितने कैसे MP MLA से सिफारिश करा के कैसे कैसे कैसे।
ਕੁਝ ਦਿਨ ਪਹਿਲਾਂ ਹੀ ਐਲਾਨ ਹੁੰਦਾ ਹੈ ਅਨੁਰਾਗ ਦਲਾਲ ਨਾਲ ਦੀ ਨਾਲ ਜਿਹੜੀ ਅੱਜ ਵੱਡੀ ਜਿੱਤ ਹੋਈ ਹੈ, ਸਟਾਰਟਿੰਗ ਤੋਂ ਤੁਸੀਂ ਜਿੱਤਦੇ ਆਏ ਹੋ।
आप ये बात देखिए, ये आप बात देखिए कि ये हमारी मेहनत का नतीजा है। मेरे साथी जितने भी थे, जुड़े थे, वो मेरे साथ दिन रात जुड़े रहे और दिन रात उन्होंने मेरे साथ लग के काम किया है। और मेरे बड़े भाई सिकंदरपुरा का मैं आपसे फिर से तहे दिल से धन्यवाद करना चाहता हूँ।
ਕਹਿ ਸਕਦਾ ਕਿ NSUI ਤੁਹਾਡੇ ਤੇ ਵਿਸ਼ਵਾਸ ਜੇਕਰ ਕਰਦੀ ਤਾਂ ਹੋਰ ਵੀ ਉਹਨਾਂ ਲਈ congress ਲਈ
चाहे कुछ भी हो जी, कोई भी पार्टी हो या कुछ भी हो, लेकिन स्टूडेंट मेरे लिए सबसे प्रेफर रहेगा जी।
ਅਨੁਰਾਗ ਦਲਾਲ ਸੀਗੇ ਜਿਹੜੇ ਕਿ ਧੰਨਵਾਦ ਕਰਦੇ ਨਜ਼ਰ ਆਏ ਨੇ ਤਮਾਮ ਸਟੂਡੈਂਟਸ ਦਾ, ਜਿਨ੍ਹਾਂ ਦਾ ਕਹਿਣਾ ਕਿ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਨੀ ਮੁਸ਼ਕਿਲ ਹੁੰਦੀ ਹੈ, ਪਰ ਉਹਨਾਂ ਨੇ ਇਲੈਕਸ਼ਨ ਲੜੀ ਹੈ ਤੇ ਜਿੱਤ ਹਾਸਲ ਕੀਤੀ ਹੈ। ਸੋ ਇਸ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਵਿਦਿਆਰਥੀ ਕੌਂਸਲ ਚੋਣਾਂ ਦੇ ਵਿੱਚ ਪ੍ਰਧਾਨ ਦੀ ਜਿਹੜੀ ਹੈ ਇਸ ਸਮੇਂ ਪੋਸਟ ਦੀ ਜਿੱਤ ਜਿਹੜੀ ਹਾਸਲ ਕੀਤੀ ਹੈ ਅਨੁਰਾਗ ਦਲਾਲ ਨੇ ਕੀਤੀ ਹੈ। ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਵਿਚਰੇ ਤੇ ਆਖਿਰਕਾਰ ਆਪਣੀ ਜਿੱਤ ਉਹਨਾਂ ਨੇ ਹਾਸਲ ਕਰ ਲਈ ਹੈ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC news, Chandigarh.